ਗੋਲੀ ਚਲਾਉਂਦੇ ਉਹ ਕਪੜੇ ਮੰਗ ਕੇ ਆਉਂਦੇ ਅਸੀਂ ਕਿਤੇ ਚੱਲੇ ਸੀ ਪ੍ਰੋਗਰਾਮ ਤੇ ਤੇ ਉਹ ਉਥੇ ਕੋਤੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ ਕੌਣ ਸੀ ਜਿੰਨੂੰ ਗੋਲੀ ਮਾਰੀ ਗਈ ਮੇਰਾ ਦੋਤਾ ਮੇਰਾ ਵੇਖ ਖੜੇ ਤੇ ਯਾਰ ਪੇ ਦੋ ਬੰਦੇ ਖੜੇ ਤੇ ਦੋ ਬੰਦੇ ਉਸਕੇ ਗੋਲੀ ਮਾਰ ਕੇ ਜੋ ਨਾ ਯਾਰ ਸੇ ਬਚ ਕਾ ਬਚ ਕਾ ਆ ਰਹੇ ਤੇ ਬਾਹਰ ਕਾ ਆ ਰਹੇ ਤੇ ਯਾ ਗਾੜੀ ਰਪਟ ਗਈ तो यहाँ पर दो बंदूक उनकी गन यहीं पे गिर गई था के बस डेढ़ डेढ़ गोली चलाने लगे हुए हमने भी शटर अपना बंद कर लिया कब की बात है ये अभी की बात है आधे घंटे की बात कि, कितनी गोली चली है आधा घंटा गोली तो चली कम से कम दस बारह गोली चली पंद्रह गोली कितनी चली कितनी दो बंदे थे ये उनका ही है मोटरसाइकिल हाँ वे छोड़ के भाग गए दो बंदे थे कितने गोली लगी है ही आदमी के लगी है पैर में ਦੋ ਗੋਲੀਆਂ ਲੱਗੀਆਂ ਇੱਕ ਹੀ ਗੋਲੀ ਲੱਗੀ ਹੈ ਸਰ ਪੁਲਿਸ ਤਾਂ ਆਈ ਹੈ ਅਭੀ ਥੋੜਾ ਆਈ ਥੀ ਗਈ ਹੈ ਕਹੀਂ ਕੋ ਵੈਸੇ ਮਾਹੌਲ ਸੁਨਾ ਦੱਸ ਮੋਲ ਐਸੀ ਹੈ ਬਸ ਹਾਂਜੀ ਕੀ ਨਾਮ ਮੇਰਾ ਨਿੰਦਰਕੌਰ ਕੀ ਗੱਲ ਹੋਈ ਆ ਜੀ ਰਣੇ ਇਧਰੋਂ ਆਏ ਗੋਲੀਆਂ ਚਲਾਉਂਦੇ ਉਹਦੇ ਕੱਪੜੇ ਮੰਗ ਕੇ ਆਉਂਦੇ ਆ ਇਹਨਾਂ ਦੇ ਚੱਲੇ ਸੀ ਪ੍ਰੋਗਰਾਮ ਤੇ ਤੇ ਉਹ ਉਥੇ ਕੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ ਕੌਣ ਸੀ ਜਿੰਨੂੰ ਗੋਲੀ ਮਾਰੀ ਆ ਜੀ ਮੇਰਾ ਦੋਤਾ ਮੇਰਾ ਕੀ ਨਾਮ ਆ ਕਾਸ਼ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ ਇੱਕੋ ਜੀ ਲੱਗੀ ਪੈਰ ਤੇ ਹੁਣ ਵੇਖਿਆ ਨੀ ਕਿੰਨੀਆਂ ਦਵਦਾ ਲੈ ਕੇ ਦਵਦਾ ਮੁੰਡੇ ਨੂੰ ਲੈ ਕੇ ਬਨੇ ਵਜੀ ਦਪੈਰ ਤੇ ਇੱਕੋ ਹੀ ਆ ਕਿੰਨੇ ਲੋਕ ਸੀ ਜਿੰਦੇ ਗੋਲੀਆਂ ਚਲਾ ਰਹੇ ਗੋਲੀਆਂ ਪੰਜ ਜਾਣੇ ਪੰਜ ਦੋ ਜਾਣੇ ਤਿੰਨ ਜਾਣੇ ਜਾਂਦੇ ਚੱਲ ਕੇ ਦੋ ਜਾਣੇ ਗੋਲੀਆਂ ਦੋਵਾਂ ਕੋ ਪਿਸਤੌਲ ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰੋਂ ਕਿੰਨੇ ਕਰਾਉਂਦੇ ਜਿਹੜੇ ਫਾਇਰ ਕੀਤੇ ਨਾਲ ਆ ਵੀ ਕੋਦੋਂ ਟਰਟ ਸਾਹਮਣੇ ਹੀ ਉੱਥੇ ਤੱਕ ਖਿਲਰੇ ਆ ਜਗਾ ਉੱਥੇ ਵੀ ਉੱਥੇ ਵੀ ਪਏ ਆ ਉਹ ਦੁਕਾਨ ਦੇ ਗਾੜੀ ਵੀ ਪਏ ਆ ਠੀਕ ਆ ਜੀ ਹਾਂਜੀ ਤੇ ਪੁਲਿਸ ਆਈ ਆ ਹੁਣ ਆਏ ਆ ਕੀ ਕਾਰਵਾਈ ਕਰ ਰਹੀ ਪੁਲਿਸ ਉਹਦੇ ਦੇਖਣ ਮੁਖਣੀ ਰਹਿ ਜਾਲ ਮੌਕਾ ਵੇਖ ਕੇ ਵੇਖਣ ਦੇ ਜੋ ਕੀ ਮੰਗ ਕਰਦੇ ਇਹਦੇ ਕਾਰਵਾਈ ਜੋ ਕਰਨੀ ਕਰੋ ਕਾਰਵਾਈ ਕਾਰਵਾਈ ਚਾਹੀਦੀ ਕੱਲ ਹੋਰ ਵੀ ਕੁਝ ਕਰ ਸਕਦੇ ਜੇ ਅੱਜ ਬੋਲੀ ਵਾਜਾਂਦੀ ਫੇਰ ਅਸੀਂ ਕੀ ਕਰ ਸਕਦੇ ਜਿਆਦਾ ਵਾਜਾਂਦੀ ਤੇ ਕਿਸੇ ਦੇ ਨਾਲ ਰੰਜਸ਼ ਬਾਜੀਤ ਨਹੀਂ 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 ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ ਉਹ ਮੁੰਡਾ ਆਇਆ ਕਰਨ ਕਰਨ ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਹਨਾਂ ਨੂੰ ਗਏ ਕਿਤਾ ਕਰਨ ਕਰਨ ਇੱਥੋਂ ਦਾ ਜੰਡਿਆਲੇ ਦਾ ਰਹਿਣ ਵਾਲਾ ਜੰਡਿਆਲੇ ਦਾ ਹੀ ਇਹ ਮੁੰਡਾ ਹੋਰ ਇੰਨਾ ਕੋਈ ਉਹਨਾਂ ਦੀ ਲਾਗਜ ਪਾਦੀ ਹੈ ਤੇ ਕਰਨ ਕਰਨ ਦੇ ਪਿੱਛੇ ਆਏ ਤੇ ਉਹ ਇਹ ਲਗਭਗ 11:30 ਤੋਂ 12 ਵਜੇ ਦੇ ਵਿੱਚ ਵਿੱਚ ਛੜੀ ਹੈ ਇੱਕ ਇੱਥੇ ਜੀ ਬੜੀ ਬੈਡ ਛੜੀ ਹੈ ਇਨਫੋਰਮੇਸ਼ਨ ਆਪਾਂ ਮਿਲੀ ਸੀ ਜਿਹਦੇ ਕਰਕੇ ਇੱਥੇ ਆਏ ਆ ਇਹ ਐਕਚੁਅਲੀ ਇੱਥੇ ਜੋਤੀਸਰ ਜਿਹੜਾ ਚੌਕ ਆ ਵਾਲਾ ਉੱਥੇ ਕੋਈ 5-6 ਬੰਦੇ ਜਿਹੜੇ ਆਏ ਆ ਮੋਟਰਸਾਈਕਲਾਂ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਤੇ ਜਿਹਦੇ ਵਿੱਚ ਆਕਾਸ਼ਦੀਪ ਇਹ 17 ਸਾਲ ਦਾ ਲੜਕਾ ਜਿਹੜਾ ਉਹ ਜਖਮੀ ਆ ਜਿਹਨੂੰ ਸਿਵਲ ਹਸਪਤਲ ਭੇਜਿਆ ਜਾ ਚੁੱਕਾ ਕੋਈ ਮੜਾਈ ਤਗੜਾਈ ਤਾਂ ਕੋਈ ਪੁਰਾਣੀ ਨਹੀਂ ਇਹਦੇ ਬਾਰੇ ਹਲੇ ਕੁਝ ਨਹੀਂ ਪਤਾ ਜੀ ਕਿਉਂਕਿ ਆਪਾਂ ਫਿਲਹਾਲ ਤੇ ਇੱਧਰ ਤੇ ਜਿਹੜੀ ਲਾਨੀ ਜੀ ਅੱਜ ਦੇ ਆਕਾਸ਼ ਦੀਪ ਦੀ ਉਹਨੂੰ ਪੁੱਛਿਆ ਵਾ ਉਹਨੂੰ ਕੋਈ ਜ਼ਿਆਦਾ ਹਲੇ ਇੰਨਾ ਪਤਾ ਨਹੀਂ ਆ ਬਾਕੀ ਹਸਪਤਲ ਜਾ ਰਹੇ ਆ ਉੱਥੇ ਜਾ ਕੇ ਜਿੱਦਾਂ ਦੇ ਵੀ ਉਹ ਸਟੇਟਮੈਂਟ ਸਾਨੂੰ ਰਿਪੋਰਟ ਕਰਾਏਗਾ ਉਹਦੇ ਮੁਤਾਬਿਕ ਉਹ ਐਸਪੀ ਇਹ ਪਤਾ ਲੱਗਦਾ ਜੀ ਆਕਾਸ਼ ਦੇ ਵੀ ਡੇਢ ਸਾਲ ਪਹਿਲੇ ਜਿਹੜੀ ਆ ਆਕਾਸ਼ ਦੇ ਫਾਦਰ ਦੇ ਵੀ ਗੋਲੀ ਲੱਗੜ ਕਰਕੇ ਮੌਤ ਹੋਈ ਸੀ ਉਹ ਵੀ ਝੰਡੇ ਵਾਲੇ ਪਰਚਾ ਦਰਜ ਆ ਉਹ ਵੀ ਆਪਾਂ ਅਫੀਸ਼ਲ ਰਿਕਾਰਡ ਵੀ ਦੇਖਾਂਗੇ ਕਿ ਕਿਹੜੇ ਬੰਦੇ ਸੀ ਇਹਦੇ ਬਾਰੇ ਹਲੇ ਆਪਾਂ ਕਲੀਅਰ ਕੱਟ ਨਹੀਂ ਕਹਿ ਸਕਦੇ ਪਹਿਲੇ ਆਪਾਂ ਦੂਸਰੇ ਜਿਹੜਾ ਪਹਿਲੇ ਆਲਰੇਡੀ ਪਰਚਾ ਦਰਜ ਆ ਉਹਦੇ ਤੇ ਵੀ ਆਪਾਂ ਵਰਕ ਕਰਾਂਗੇ ਖੋਲ ਕਿੰਨੇ ਕ ਮਿਲੇ ਜੀ ਖੋਲ ਸਾਨੂੰ 7 ਦੇ ਕਰੀਬ 3 ਤੈਨੂੰ ਕੀ ਲੱਗਦਾ ਜੀ ਤੁਹਾਨੂੰ ਕਿੰਨੀ ਕੁ ਫਾਇਰਿੰਗ ਹੋਈ ਗੱਸਾ ਸਾਡੇ ਨਾਲ ਫਾਇਰਿੰਗ ਜਿੰਨੇ ਕੋਲ ਮਿਲੇ ਉਹਦੇ ਹਿਸਾਬ ਨਾਲ ਤੇ ਉਨੀ ਕਰਦੀ ਆ ਜੀ ਬੁੜੀ ਦੁਪੀ ਵਿਚ ਕੀ ਕੰਮ ਨੇ ਆ ਗਏ ਆ ਫਿਲਹਾਲ ਤੇ ਇਹੋ ਹੀ ਆ ਕੋਈ ਨਾ ਕੋਈ ਐਨਿਮੀਟੀ ਆ ਜੀ ਜਾਂ ਕੋਈ ਨਾ ਕੋਈ ਹੋਰ ਕਾਰਨ ਆ ਜਾਂ ਰੰਜਿਸ਼ ਬਾਜੀ ਆ ਜਾਂ ਕੋਈ ਹੋਰ ਕਾਰਨ ਸਾਰੇ ਐਂਗਲ ਦੇਖਾਂਗੇ ਤੇ ਕੱਲ ਰਾਤ ਕਹਿੰਦੇ ਸ਼ੇਖੂਪੁਰ ਅਮਲੇਚੀ ਵੀ ਕੋਈ ਸ਼ੇਖੂਪੁਰ ਅਮਲੇਚੋ ਤੇ ਉਹਨਾਂ ਦੀ ਪੁਰਾਣੀ ਜਿਹੜੀ ਆ ਐਨਿਮੀਟੀ ਚੱਲ ਰਹੀ ਆ ਆ ਰਹੀ ਆ ਉਹਦੇ ਤਹਿਤ ਉਹਨਾਂ ਦੋ ਗੁੱਟਾਂ ਦੇ ਵਿੱਚ ਆਪਸ ਵਿੱਚ ਹੋਈ ਸੀ ਲੜਾਈ ਝਗੜਾ ਉਹਦੇ ਵਿੱਚ ਵੀ ਆਪਾਂ ਪਰਚਾ ਦਰਜ ਜੋ ਡੀਐਸਪੀ ਸਾਹਿਬ ਜਿੱਦਾਂ ਜੰਡਾਲਾਗੜੀ ਗੋਲੀ ਚੜਨੀ ਆਨ ਨਾਲ ਉਹਦੇ ਵਿੱਚ ਜਖਮੀ ਜਿਹੜਾ ਹੋਇਆ ਉਹ ਮਤਲਬ ਫਾਇਰ ਨਾਲ ਨਹੀਂ ਹੋਇਆ ਉਹਦੇ ਚ ਉਹਦੇ ਡਾਕਟਰ ਵਗੈਰਾ ਵਜੇ ਆ ਜਿਹੜਾ ਹਸਪੀਟਲ ਐਡਮਿਟ ਹੈ ਉਹਦੇ ਵੀ ਆਪਾਂ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰਦੇ ਆ ਇਸ ਵਿੱਚ ਜੰਡਾਲਾਗੜੀ ਗੋਲੀ ਚੜਨੀ ਆਮ ਗੱਲ ਹੋ ਗਈ ਲਾਅ ਐਂਡ ਆਰਡਰ ਕਿਤੇ ਡਿਸਟਰਬ ਨਹੀਂ ਦਿੱਸਦਾ ਭਾਜੀ ਨਹੀਂ ਲਾਅ ਐਂਡ ਆਰਡਰ ਤੇ ਦੇਖੋ ਡਿਸਟਰਬ ਤੇ ਨਹੀਂ ਆ ਕਿਉਂਕਿ ਆਪਾਂ ਤਾਂ ਪੂਰੀ ਕੋਸ਼ਿਸ਼ ਕਰਦੇ ਆ ਜਦੋਂ ਵੀ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਇਮੀਡੀਏਟਲੀ ਜਾਂਦੇ ਆ ਤੇ ਆਮ ਪਬਲਿਕ ਨੂੰ ਵੀ ਚਾਹੀਦਾ ਆਮ ਪਬਲਿਕ ਐ ਸਾਡੀ ਉਹਨਾਂ ਨੂੰ ਅਵੇਅਰ ਚਾਹੀਦਾ ਅਵੇਅਰ ਹੋਣਾ ਚਾਹੀਦਾ ਜਿਹੜੇ ਉਹਨਾਂ ਦੇ ਕੋਈ ਮਾੜੇ ਬੰਦੇ ਆ ਜਾਂ ਮਾੜੇ ਅੰਸਰ ਆ ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਆ ਜਿਨ੍ਹਾਂ ਕੋਲ ਨਜਾਇਜ਼ ਵੈਪਨ ਆ ਕੋਈ ਕੋਈ ਇਦਾਂ ਦੀ ਕੰਮ ਕਰਦੇ ਆ ਗਲਤ ਕੰਮ ਕਰ ਰਹੇ ਆ ਉਹਨਾਂ ਬਾਰੇ ਸਾਨੂੰ ਗੁਪਤ ਸੂਚਨਾ ਦੇਣੀ ਚਾਹੀਦੀ ਆ ਤਾਂ ਕਿ ਆਪਾਂ ਇਹਨਾਂ ਨੂੰ ਕਾਬੂ ਕਰ ਸਕੀਏ ਸਾਨੂੰ ਲੋਕਾਂ 'ਚ ਸਹਿਮ ਦਾ ਮਾਹੌਲ ਆ ਜੀ ਪਪਾ ਦੇਖੋ ਸਹਿਮ ਦਾ ਮਾਹੌਲ ਇਸ ਕਰਕੇ ਜਦੋਂ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਨੇਚਰਲੀ ਹੋ ਜਾਂਦਾ ਵਾ ਪਰ ਆਪਾਂ ਪੁਲਿਸ ਪੂਰੀ ਮਸਤੈਦ ਆ ਜਦੋਂ ਵੀ ਇਦਾਂ ਦੀ ਕੋਈ ਗੱਲ ਹੁੰਦੀ ਆ ਆਪਾਂ ਇਮੀਡੀਟਲੀ ਪਹੁੰ ਤੇ ਲੋਕਾਂ ਦੀ ਆਪਾਂ ਸੇਫਟੀ ਐਂਡ ਸਕਿਉਰਿਟੀ ਪੂਰੀ ਧਿਆਨ ਨਾਲ ਆਪਾਂ ਇਹਦੀ ਗੋਲੀ ਲੱਗੀ ਉਹਦਾ ਹਾਲਾਤ ਕਿਹੋ ਜਿਹਾ ਹੈ ਉਹ ਨਹੀਂ ਆਊਟ ਆਫ ਡੇਂਜਰ ਕੋਈ ਉਹਦੀ ਰਾਈਟ ਪੈਰ ਤੇ ਲੱਗੀ ਆ ਬਈ ਆਉਣ ਵਾਲਾ ਮਾਹੌਲ ਕੀ ਹੈ ਜੀ ਜੰਡਿਆਲੇ ਦਾ ਪੁਲਿਸ ਨੇ ਨਹੀਂ ਨਹੀਂ ਆਉਣ ਵਾਲਾ ਮਾਹੌਲ ਬਣਾਵਾਂਗੇ ਜੀ ਕੋਈ ਗੱਲ ਨਹੀਂ ਸੀਨੀਅਰ ਅਫਸਰ ਵੀ ਇਹਦੇ ਤੇ ਵਰਕ ਕਰ ਰਹੇ ਆ ਸਾਨੂੰ ਡਾਇਰੈਕਸ਼ਨ ਵੀ ਆ ਰਹੀਆਂ ਵੱਧ ਤੋਂ ਵੱਧ ਆਪਾਂ ਹੋਰ ਜਿਹੜੀ ਹੈ ਸਾਨੂੰ ਜਿਹੜੀ ਸਟਰੈਂਥ ਆਪਾਂ ਲੈ ਕੇ ਇਹਨੂੰ ਸਹੀ ਤਰੀਕੇ ਕਰਾਉਣੀ ਹੈ ਸੀਸੀਟੀਵੀ ਕੂਟੀ ਆਈ ਸਾਹਮਣੇ ਮੈਨੂੰ ਹਾਂਜੀ ਸੀਸੀਟੀਵੀ ਕੂਟੀ ਅਸੀਂ ਸਿੱਧੂ ਫੁਟੇਜ ਆਲੇ ਆਪਾਂ ਚੈੱਕ ਕਰਨੀਆਂ ਜੀ ਉਹ ਚੈੱਕ ਕਰਦੇ ਆਂ ਦੇਖਦੇ ਆਂ ਉਹ ਦੀ ਸਕਰੀਨ ਤੇ ਠੀਕ ਹੈ